ਹੁਕਮ ਨਾ ਕਿਹਾ ਜਾਈ। ਗੁਰੂ ਸਾਹਿਬ ਲਿਖਦੇ ਨੇ, ਇਸ ਦੁਨੀਆ ਵਿੱਚ ਜੋ ਵੀ ਵਸਤੂ ਬਣਦੀ ਹੈ, ਉਹ ਅਕਾਲ ਪੁਰਖ ਬਣਾ ਰਿਹਾ ਹੈ। ਉਸ ਅਕਾਲ ਪੁਰਖ ਦੇ ਹੁਕਮ ਅੰਦਰ ਇਸ ਦੁਨੀਆ ਦੇ ਹਰ ਇੱਕ ਵਸਤੂ ਦੀ, ਜੋ ਤੁਸੀਂ ਕਹਿ ਸਕਦੇ ਹੋ, ਆਕਾਰ ਬਣਿਆ ਹੈ। ਪਹਾੜ, ਸਮੁੰਦਰ, ਸਾਡਾ ਸਰੀਰ, ਇਨਸਾਨੀ ਜਾਨਵਰਾਂ ਦੇ ਸਰੀਰ, ਫੁੱਲ, ਪੌਦੇ, ਪੇੜ, ਸਭ ਜੋ ਹੈ ਉਸ ਅਕਾਲ ਪੁਰਖ ਦਾ ਬਣਾਇਆ ਹੈ ਤੇ ਉਸ ਦੇ ਮੁਤਾਬਕ ਹੀ ਹਰ ਇੱਕ ਚੀਜ਼ ਦਾ ਆਪਣਾ ਇੱਕ ਸਿਸਟਮ ਹੈ, ਆਪਣਾ ਇੱਕ ਆਕਾਰ ਹੈ। ਜਿਸ ਤਰ੍ਹਾਂ ਆਪਾਂ ਖਾਲਸੇ ਦੀ ਮਰਿਆਦਾ ਵੀ ਪੜ੍ਹਦੇ ਹਾਂ, ਖਾਲਸੇ ਕੀ ਮਰਿਆਦਾ ਹੈ ਕਿ ਅਸੀਂ ਆਪਣੇ ਸਰੀਰ ਦੇ ਕਿਸੇ ਵੀ ਰੋਮ ਨੂੰ ਨਹੀਂ ਛੇੜਦੇ, ਅਸੀਂ ਕੇਸ ਕਤਲ ਨਹੀਂ ਕਰਾਉਂਦੇ, ਅਸੀਂ ਦਾੜੇ ਨਹੀਂ ਰੰਗਦੇ, ਅਸੀਂ ਟੈਟੂ ਨਹੀਂ ਕਰਾਉਂਦੇ, ਅਸੀਂ ਦੁਨੀਆ ਦਾ ਕੋਈ ਵੀ ਐਸਾ ਕੰਮ ਨਹੀਂ ਕਰਦੇ ਜੋ ਰੱਬ ਦੀ ਬਣਾਈ ਹੋਈ ਦਿੱਖ ਨੂੰ ਵਿਗਾੜੇ ਤੇ ਆਪਣੇ ਮੁਤਾਬਕ ਉਸ ਦਿੱਖ ਨੂੰ ਦਿਖਾਏ। ਕਿਉਂਕਿ ਇਸ ਦੁਨੀਆ ਦੇ ਹੁਕਮ ਵਿੱਚ, ਉਸ ਅਕਾਲ ਪੁਰਖ ਦੇ ਹੁਕਮ ਵਿੱਚ ਇਹ ਇਨਸਾਨ ਦਾ ਸਰੀਰ ਬਣਿਆ। ਇਹ ਦੁਨੀਆ ਦਾ ਜਿਹੜਾ ਸਿਸਟਮ ਹੈ, ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਚੱਲ ਰਿਹਾ ਹੈ ਤੇ ਉਹਦੀ ਰਜ਼ਾ ਮਹਾਨ ਹੈ। ਉਸ ਤੋਂ ਵੱਡਾ ਇਸ ਦੁਨੀਆ ਉੱਤੇ ਕੋਈ ਕਾਰੀਗਰ ਨਹੀਂ। ਉਸ ਤੋਂ ਬਾਅਦ ਲਿਖਣ ਨੇ, ਹੁਕਮ ਨਾ ਕਿਹਾ ਜਾਈ। ਉਹੀ ਗੱਲ ਹੈ, ਉਹਦਾ ਹੁਕਮ ਇੰਨਾ ਵਿਸ਼ਾਲ ਹੈ, ਇੰਨਾ ਮਹਾਨ ਹੈ, ਉਹ ਇਤਨਾ ਵੱਡਾ ਕਾਰੀਗਰ ਹੈ ਕਿ ਉਹਦੀ ਵਿਆਖਿਆ ਹੀ ਨਹੀਂ ਕੀਤੀ ਜਾ ਸਕਦੀ। ਐਸਾ ਮਹਾਨ ਹੁਕਮ ਹੈ। ਰੱਬੀ ਹੁਕਮਾਂ ਦੀ ਅਗਰ ਆਪਾਂ ਗੱਲ ਕਰਨ ਚੱਲੇ ਨਾ, ਰੱਬ ਦੇ ਸਿਸਟਮ ਦੀ, ਬਹੁਤ ਮਹਾਨ ਸਿਸਟਮ ਹੈ। ਛੋਟੇ ਜਿਹੇ ਬੀਜ ਨੂੰ ਮਿੱਟੀ ਵਿੱਚ ਬੋਇਆ ਜਾਂਦਾ ਹੈ, ਕੁਝ ਸਮੇਂ ਬਾਅਦ ਉਹ ਪੇੜ ਬਣ ਜਾਂਦਾ ਹੈ, ਪੇੜ ਉੱਤੇ ਫਲ ਲੱਗਦੇ ਨੇ, ਫਲ ਚੋਂ ਫਿਰ ਬੀਜ ਨਿਕਲਦੇ ਨੇ। ਇੱਕ ਪੇੜ ਕਿੰਨੇ ਹਜ਼ਾਰਾਂ ਫਲ ਉਗਾਉਂਦਾ ਹੈ, ਉਹ ਹਜ਼ਾਰਾਂ ਫਲਾਂ ਵਿੱਚ ਕਿੰਨੇ ਹਜ਼ਾਰੋਂ ਬੀਜ ਨਿਕਲਦੇ ਨੇ, ਉਹਨਾਂ ਇੱਕ ਪੇੜ ਤੋਂ ਕਿੰਨੇ ਹਜ਼ਾਰ ਪੇੜ ਬਣਾਏ ਜਾ ਸਕਦੇ ਨੇ। ਕਿੰਨਾ ਕਮਾਲ ਦਾ ਸਿਸਟਮ ਹੈ ਉਹ ਰੱਬ ਦਾ, ਬਹੁਤ ਕਹਿ ਸਕਦੇ ਹੋ ਆਲਾ ਦਰਜੇ ਦਾ ਸਿਸਟਮ ਹੈ। ਉਸ ਸਿਸਟਮ ਦੀ ਗੱਲ ਗੁਰੂ ਨਾਨਕ ਕਰ ਰਹੇ ਨੇ, ਉਸ ਹੁਕਮ ਦੀ ਗੱਲ ਕਰ ਰਹੇ ਨੇ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਹੁਕਮੀ ਹੋਵਨ ਜੀ। ਕਹਿੰਦੇ ਨੇ ਇਸ ਦੁਨੀਆ ਵਿੱਚ ਜੋ ਵੀ ਆਦਮੀ ਆਇਆ ਹੈ, ਇਸ ਦੁਨੀਆ ਵਿੱਚ ਕਿਸੇ ਵੀ ਜੀਵ, ਅਗਰ ਕੋਈ ਜੀਵ ਪੈਦਾ ਹੋਇਆ ਹੈ ਤੇ ਉਹ ਰੱਬ ਦੇ ਹੁਕਮ ਵਿੱਚ ਹੈ। ਅਗਰ ਅੱਜ ਆਪਣਾ ਤੁਸੀਂ ਕਹਿ ਸਕਦੇ ਹੋ ਕੋਈ ਪੈਦਾ ਹੋ ਰਿਹਾ ਹੈ ਤੇ ਰੱਬ ਦੇ ਹੁਕਮ ਵਿੱਚ ਚੱਲ ਰਿਹਾ ਹੈ। ਕੋਈ ਵੀ ਇਸ ਦੁਨੀਆ ਵਿੱਚ ਆ ਰਿਹਾ ਹੈ, ਭਾਵੇਂ ਉਹ ਛੋਟਾ ਜਿਹਾ ਪੌਦਾ ਹੈ, ਭਾਵੇਂ ਇਨਸਾਨ ਹੈ, ਭਾਵੇਂ ਹਾਥੀ ਹੈ, ਭਾਵੇਂ ਕੋਈ ਵੀ ਜਾਨਵਰ ਹੈ, ਕੋਈ ਫੁੱਲ ਹੈ, ਕੋਈ ਪੇੜ ਹੈ, ਪੌਦਾ ਹੈ, ਹਰ ਇੱਕ ਚੀਜ਼ ਉੱਤੇ ਹੱਕ ਉਸ ਰੱਬ ਦੇ ਹੁਕਮ ਦਾ ਹੈ। ਬਿਨਾਂ ਉਸ ਰੱਬ ਦੇ ਹੁਕਮ ਤੋਂ ਕੋਈ ਚੀਜ਼ ਇਸ ਦੁਨੀਆ ਵਿੱਚ ਲਿਆਈ ਨਹੀਂ ਜਾ ਸਕਦੀ। ਉਹ ਰੱਬ ਦਾ ਹੁਕਮ ਬਹੁਤ ਮਹਾਨ ਹੈ। ਉਸ ਹੁਕਮ ਦੇ ਨਾਲ ਅਸੀਂ ਸਭ ਇਸ ਧਰਤੀ ਉੱਤੇ ਆਏ ਹਾਂ, ਅਸੀਂ ਸਾਰੇ ਆਪਣੇ ਜੀਵਨ ਨੂੰ ਬਤੀਤ ਕਰ ਰਹੇ ਹਾਂ। ਗੁਰੂ ਸਾਹਿਬ ਇੱਥੇ ਸਾਨੂੰ ਸਮਝਾਉਣਾ ਚਾਹੁੰਦੇ ਨੇ, ਅਸੀਂ ਨਾ ਇੱਕਦਮ ਆਪਣੇ ਜੀਵਨ ਤੋਂ ਬਹੁਤ, ਤੁਸੀਂ ਕਹਿ ਸਕਦੇ ਹੋ, ਡਿਪਰੈਸਡ ਹੋ ਜਾਂਦੇ ਹਾਂ। ਸਾਡੇ ਮਨ ਵਿੱਚ ਮਾੜੇ ਖਿਆਲ ਉੱਠਦੇ ਨੇ, ਅਸੀਂ ਆਪਣੀ ਜ਼ਿੰਦਗੀ ਤੋਂ ਤੰਗ ਆ ਜਾਂਦੇ ਹਾਂ ਤੇ ਐਸਾ ਸਮਾਂ ਵੀ ਆ ਜਾਂਦਾ ਅਸੀਂ ਰੱਬ ਨੂੰ ਵੀ ਗਾਲਾਂ ਕੱਢਦੇ ਹਾਂ, ਤੂੰ ਮੈਨੂੰ ਜ਼ਿੰਦਗੀ ਵਿੱਚ ਕੁਝ ਨਹੀਂ ਦਿੱਤਾ, ਮੈਨੂੰ ਕੋਈ ਸੁੱਖ ਪ੍ਰਾਪਤ ਨਹੀਂ ਹੋਇਆ, ਮੈਨੂੰ ਹਰ ਇੱਕ ਦੁੱਖ ਮੇਰੀ ਵਾਰੀ ਹੀ ਮਿਲਦਾ ਹੈ। ਪਰ ਗੁਰੂ ਸਾਹਿਬ ਸਮਝਾ ਰਹੇ ਨੇ, ਅਗਰ ਅੱਜ ਤੁਹਾਡਾ ਜਨਮ ਵੀ ਹੋਇਆ ਹੈ ਤੇ ਉਸ ਰੱਬ ਦੇ ਹੁਕਮ ਨਾਲ ਹੈ। ਇਹ ਜਿਹੜਾ ਜੀਵਨ ਹੈ ਨਾ ਜੀ, ਬਹੁਤ ਅਮੁੱਲਕ ਜੀਵਨ ਹੈ।
ਦੁਨੀਆ ਦੀ ਸਭ ਤੋਂ ਪਵਿੱਤਰ ਸ਼੍ਰੇਣੀ, ਸਭ ਤੋਂ ਮਹਾਨ ਜੂਨ ਵਿੱਚ ਤੁਸੀਂ ਇਨਸਾਨ ਦੀ ਜੂਨ ਵਿੱਚ ਹੋ। ਬਹੁਤ ਪਿਆਰਾ ਜੀਵਨ ਹੈ, ਇਸ ਜੀਵਨ ਨੂੰ ਪਿਆਰੇ ਢੰਗ ਨਾਲ ਬਤੀਤ ਕਰਨਾ ਹੈ। ਆਪਾਂ ਮੱਥੇ ਤੇ ਤਿਉੜੀਆਂ ਪਾ ਕੇ ਆਪਣੇ ਜੀਵਨ ਨੂੰ ਬਤੀਤ ਕਰਦੇ ਹਾਂ। ਅਸੀਂ ਇੱਕ ਦੂਜੇ ਨਾਲ ਲੜ ਕੇ ਆਪਣੇ ਮਨ ਵਿੱਚ ਈਰਖਾ ਰੱਖ ਕੇ ਆਪਣੇ ਜੀਵਨ ਨੂੰ ਬਤੀਤ ਕਰਦੇ ਹਾਂ। ਪਰ ਇੱਕ ਚੀਜ਼ ਯਾਦ ਰੱਖੋ, ਇਹ ਜੀਵਨ ਤੁਹਾਨੂੰ ਅਕਾਲ ਪੁਰਖ ਨੇ ਦਿੱਤਾ ਹੈ। ਉਸ ਅਕਾਲ ਪੁਰਖ ਦੀ ਰਜ਼ਾ ਨਾਲ ਤੁਸੀਂ ਇਸ ਦੁਨੀਆ ਵਿੱਚ ਆਏ ਹੋ। ਕਹਿੰਦੇ ਨਾ ਜ਼ਿੰਦਗੀ ਚਾਰ ਦਿਨਾਂ ਦਾ ਮੇਲਾ ਹੈ। ਇਸ ਜ਼ਿੰਦਗੀ ਨੂੰ ਇਸ ਤਰ੍ਹਾਂ ਜੀਓ ਜਿਵੇਂ ਅੱਜ ਹੀ ਚੌਥਾ ਦਿਨ ਹੈ। ਗੁਲਾਮ ਫਰੀਦ ਜੀ ਬਹੁਤ ਸੋਹਣਾ ਲਿਖਦੇ ਨੇ, ਕਹਿੰਦੇ ਨੇ ਕੋਈ ਰੋਂਦਾ ਮਰ ਗਿਆ ਰੋਟੀ ਤੋਂ, ਕੋਈ ਛੱਡ ਕੇ ਸ਼ੀਸ਼ ਮਹਿਲ ਚਲਿਆ, ਕੋਈ ਪਲਿਆ ਨਾਜ ਨਖਰਿਆਂ ਨਾਲ, ਕੋਈ ਗਰਮ ਰੇਤੇ ਥਲ ਚੱਲਿਆ, ਕੋਈ ਭੁੱਲ ਗਿਆ ਮਕਸਦ ਆਵਨ ਦਾ, ਕੋਈ ਭੁੱਲ ਗਿਆ ਮਕਸਦ ਆਵਨ ਦਾ, ਕੋਈ ਕਰਕੇ ਮਸਲੇ ਹੱਲ ਚੱਲਿਆ। ਗੁਲਾਮ ਫਰੀਦਾ ਜ਼ਿੰਦਗੀ ਚਾਰ ਦਿਨਾਂ ਦਾ ਮੇਲਾ ਹੈ, ਕੋਈ ਅੱਜ ਚੱਲਿਆ, ਕੋਈ ਕੱਲ ਚੱਲਿਆ, ਇੱਕ ਦਿਨ ਅਸੀਂ ਸਾਰਿਆਂ ਨੇ ਤੁਰ ਜਾਣਾ ਹੈ। ਪਰ ਇਸ ਜ਼ਿੰਦਗੀ ਨੂੰ ਇਸ ਤਰ੍ਹਾਂ ਬਤੀਤ ਕਰੋ ਜਿਵੇਂ ਅੱਜ ਹੀ ਚੌਥਾ ਦਿਨ ਹੈ। ਹਮੇਸ਼ਾ ਆਪਣੇ ਚਿਹਰੇ ਉੱਤੇ ਮੁਸਕਰਾਹਟ ਰੱਖੋ। ਇੱਕ ਵਾਰੀ ਆਪ ਸਾਰੇ ਮੁਸਕਰਾ ਕੇ ਵੇਖੋ, ਮੁਸਕਰਾਓ, ਸ਼ੀਸ਼ੇ ਵਿੱਚ ਵੇਖ ਕੇ ਆਪਣੇ ਆਪ ਨੂੰ ਮੁਸਕਰਾਇਆ ਕਰੋ। ਕਦੀ ਵੀ ਆਪਣੇ ਮਨ ਵਿੱਚ ਸਾਨੂੰ ਟੈਨਸ਼ਨ ਫੀਲ ਹੁੰਦੀ, ਡਿਪਰੈਸਡ ਫੀਲ ਹੁੰਦਾ ਹੈ, ਮੁਸਕਰਾ ਕੇ ਉਸ ਟੈਨਸ਼ਨ ਨੂੰ ਦੂਰ ਕਰਿਆ ਕਰੋ। ਗੁਰੂ ਗੋਬਿੰਦ ਸਿੰਘ ਤੋਂ ਸਿੱਖੋ। ਗੁਰੂ ਨੇ ਚਾਰ ਲਾਲ ਵਾਰੇ, ਉਸ ਤੋਂ ਬਾਅਦ ਵੀ ਦੀਨੇ ਕਾਂਗੜ ਦੀ ਧਰਤੀ ਉੱਤੇ ਮੁਸਕਰਾ ਕੇ ਗੁਰੂ ਸਾਹਿਬ ਕਹਿ ਰਹੇ ਨੇ, ਅੱਜ ਮੇਰੇ ਚਾਰ ਪੁੱਤਰ ਇਹਨਾਂ ਸਿੰਘਾਂ ਕਰਕੇ ਵਾਰੇ ਗਏ, ਪਰ ਇਹ ਸਿੰਘ ਮੇਰੇ ਪੁੱਤਰ ਨੇ ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਕਈ ਜਿਉਂਦੇ ਨੇ। ਤੇ ਉਸ ਮੁਸਕਾਨ ਨਾਲ ਇੱਕ ਚਿੱਠੀ ਲਿਖਦੇ ਨੇ ਜੋ ਜਾ ਕੇ ਔਰੰਗਜ਼ੇਬ ਦੇ ਦਰ ਉੱਤੇ ਜਾਂਦੀ ਤੇ ਔਰੰਗਜ਼ੇਬ ਉਸ ਚਿੱਠੀ ਨਾਲ ਮਰ ਜਾਂਦਾ ਹੈ, ਜਿਹਨੂੰ ਆਪਾਂ ਜਫਰਨਾਮਾ ਕਹਿ ਕੇ ਜਾਣਦੇ ਹਾਂ। ਉਹ ਜੀਵਨ ਹੈ, ਜੀਵਨ ਨੂੰ ਕਿਸ ਤਰ੍ਹਾਂ ਜੀਣਾ ਹੈ ਗੁਰੂ ਸਾਹਿਬ ਦੱਸ ਰਹੇ ਨੇ। ਅੱਗੇ ਲਿਖਦੇ ਨੇ ਹੁਕਮ ਮਿਲੇ ਵਡਿਆਈ। ਕਹਿੰਦੇ ਨੇ ਦੁਨੀਆ ਵਿੱਚ ਆਪਾਂ ਨੂੰ ਕੋਈ ਵੀ ਵਡਿਆਈ ਮਿਲਦੀ ਹੈ, ਉਹ ਰੱਬ ਦੇ ਹੁਕਮ ਨਾਲ ਹੈ। ਅਗਰ ਆਪਾਂ ਜੀਵਨ ਵਿੱਚ ਕੁਝ ਪ੍ਰਾਪਤ ਕਰਦੇ ਹਾਂ ਨਾ ਜੀ, ਆਪਾਂ ਜ਼ਿੰਦਗੀ ਵਿੱਚ ਛੋਟੀ ਛੋਟੀ ਪ੍ਰਾਪਤੀਆਂ ਨੇ। ਅਗਰ ਆਪਾਂ ਵੱਡੇ ਹੁੰਦੇ ਹਾਂ, ਇੱਕ ਸਾਲ ਦਾ ਬੱਚਾ ਚੱਲਣ ਲੱਗ ਜਾਂਦਾ ਹੈ, ਉਹ ਬਹਿਣ ਲੱਗ ਜਾਂਦਾ ਹੈ, ਬੋਲਣ ਲੱਗ ਜਾਂਦਾ ਹੈ। ਜ਼ਿੰਦਗੀ ਵਿੱਚ ਛੋਟੀ ਛੋਟੀ ਪ੍ਰਾਪਤੀਆਂ ਨੇ, ਉਹ ਸਭ ਹੁਕਮ ਵਿੱਚ ਚੱਲ ਰਿਹਾ ਹੈ, ਉਹ ਸਭ ਰੱਬ ਦੀ ਰਜ਼ਾ ਵਿੱਚ ਹੈ, ਰੱਬ ਕਰਕੇ। ਇਨਸਾਨ ਪ੍ਰਾਪਤੀਆਂ ਕਰਕੇ ਹੰਕਾਰ ਵਿੱਚ ਆਉਂਦਾ ਹੈ। ਜੀਵਨ ਵਿੱਚ ਜਦੋਂ ਪ੍ਰਾਪਤੀ ਜ਼ਿਆਦਾ ਹੋ ਜਾਂਦੀ ਹੈ ਤੇ ਇਨਸਾਨ ਹੰਕਾਰ ਵਿੱਚ ਆ ਜਾਂਦਾ ਹੈ। ਗੁਰੂ ਨਾਨਕ ਹਰ ਇੱਕ ਜ਼ਿੰਦਗੀ ਦੇ ਪਹਿਲੂ ਉੱਤੇ ਗੱਲ ਕਰ ਰਹੇ ਨੇ। ਕਹਿੰਦੇ ਨੇ ਅਗਰ ਅੱਜ ਤੁਹਾਨੂੰ ਵਡਿਆਈ ਮਿਲੀ ਹੈ, ਉਹ ਰੱਬ ਦੇ ਹੁਕਮ ਕਰਕੇ ਹੈ। ਅਸੀਂ ਆਪਣੀ ਪੂਰੀ ਮਿਹਨਤ ਕਰਦੇ ਹਾਂ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਆਪਣੀ ਪੂਰੀ ਮਿਹਨਤ ਕਰਨ ਤੋਂ ਬਾਅਦ ਜੋ ਫਲ ਹੈ ਉਹ ਰੱਬ ਉੱਤੇ ਛੱਡ ਕੇ ਮਿਹਨਤ ਕਰੀਏ ਤਾਂ ਉਹ ਮਿਹਨਤ ਬਹੁਤ ਜ਼ਿਆਦਾ ਰੰਗ ਲਿਆਉਂਦੀ ਹੈ। ਰੱਬ ਹੈ ਨਾ ਤੁਹਾਡੇ ਵਾਸਤੇ ਹਮੇਸ਼ਾ ਚੰਗਾ ਸੋਚਦਾ ਹੈ, ਤੁਹਾਨੂੰ ਹਮੇਸ਼ਾ ਚੰਗਾ ਕਰਨਾ ਚਾਹੁੰਦਾ ਹੈ। ਰੱਬ ਕਦੀ ਸਾਡੇ ਵਾਸਤੇ ਮਾੜਾ ਨਹੀਂ ਸੋਚਦਾ, ਹਮੇਸ਼ਾ ਚੰਗਾ ਹੋ ਰਿਹਾ ਹੈ। ਇਹ ਸਾਡਾ ਮਨ ਹੈ ਜੋ ਚੰਗੇ ਨੂੰ ਮਾੜੇ ਵੱਲ ਲੈ ਜਾਂਦਾ ਹੈ ਤੇ ਮਾੜੇ ਨੂੰ ਚੰਗੇ ਵੱਲ ਲਿਆ ਸਕਦਾ ਹੈ। ਅਗਰ ਸਾਡਾ ਮਨ ਇਸ ਅਵਲ ਦਰਜੇ ਦੀ ਜ਼ਿੰਦਗੀ ਨੂੰ, ਇੰਨੀ ਸਾਰੀਆਂ ਵਡਿਆਈਆਂ ਨੂੰ, ਇੰਨੀ ਸਾਰੀਆਂ ਪ੍ਰਾਪਤੀਆਂ ਨੂੰ ਮਾੜਾ ਬਣਾ ਸਕਦਾ ਹੈ, ਤੇ ਸੋਚ ਕੇ ਵੇਖੋ, ਤੁਹਾਡੇ ਮਨ ਵਿੱਚ ਇੰਨੀ ਸ਼ਕਤੀ ਹੈ ਜੋ ਮਾੜੇ ਤੋਂ ਮਾੜੇ ਸਮੇਂ ਨੂੰ ਵੀ ਚੰਗਾ ਬਣਾ ਸਕਦੀ ਹੈ। ਗੁਰੂ ਉਹੀ ਗੱਲ ਹੈ, ਗੁਰੂ ਸਾਹਿਬ ਦਾ ਸਮਾਂ ਹੈ। ਚਾਰ ਪੁੱਤਰ ਵਾਰੇ ਨੇ, ਸਮਾਂ ਸੌਖਾ ਨਹੀਂ, ਸਮਾਂ ਬਹੁਤ ਕਠਿਨ ਹੈ, ਪਰ ਉਹ ਮਨ ਦੀ ਅਵਸਥਾ ਹੈ, ਉਹ ਮਨ ਨਾਲ ਵਿਚਾਰ ਹੈ ਜੋ ਸਮੇਂ ਨੂੰ ਚੰਗਾ ਬਣ ਰਿਹਾ ਹੈ। ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਉੱਤੇ ਬੈਠੇ ਨੇ, ਸਮਾਂ ਬਹੁਤ ਭਿਆਨਕ ਹੈ, ਪਰ ਇਹ ਮਨ ਵਿੱਚ ਐਸੇ ਖਿਆਲ ਨੇ, ਗੁਰੂ ਕਹਿੰਦੇ ਨੇ ਤੇਰਾ ਭਾਣਾ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਉਹ ਤੇਰਾ ਕੀਤਾ ਮੈਨੂੰ ਮਿੱਠਾ ਲੱਗਦਾ ਹੈ। ਉਹ ਮਨ ਦੀ ਅਵਸਥਾ ਹੈ। ਹਰ ਇੱਕ ਚੀਜ਼ ਇੱਕ ਹੁਕਮ ਅੰਦਰ ਹੋ ਰਹੀ ਹੈ। ਅਗਰ ਸਾਨੂੰ ਅੱਜ ਕੋਈ ਪ੍ਰਾਪਤੀ ਮਿਲਦੀ ਹੈ ਤੇ ਰੱਬ ਦੇ ਹੁਕਮ ਨਾਲ ਹੈ। ਹੰਕਾਰ ਵਿੱਚ ਆ ਕੇ ਉਸ ਪ੍ਰਾਪਤੀ ਦਾ ਆਪਾਂ ਨਿਰਾਦਰ ਕਰ ਰਹੇ ਹਾਂ। ਅਗਰ ਅੱਜ ਆਪਾਂ ਬੋਲ ਪਾ ਰਹੇ ਹਾਂ, ਚੱਲ ਪਾ ਰਹੇ ਹਾਂ, ਇੱਕ ਦੂਜੇ ਨੂੰ ਵੇਖ ਪਾ ਰਹੇ ਹਾਂ, ਸਾਡੇ ਨੇਤਰ ਨੇ, ਸਾਡੇ ਹੱਥ ਨੇ, ਸਾਡੇ ਪੈਰ ਨੇ, ਇਹ ਸਭ ਰੱਬ ਦਾ ਦਿੱਤਾ ਹੈ। ਰੱਬ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ। ਆਪਾਂ ਅਰਦਾਸਾਂ ਕਰਦੇ ਹਾਂ, ਰੱਬ ਨੂੰ ਰੋਜ਼ ਕਿਹਾ ਕਰੋ, I thank you, thank you ਕਿਹਾ ਕਰੋ, ਰੱਬ ਮੈਂ ਤੇਰਾ ਬਹੁਤ ਸ਼ੁਕਰੀਆ ਅਦਾ ਕਰਦਾ ਵਾਂ। ਆਈ ਲਵ ਮਾਈ ਗੋਡ, ਰੱਬ ਨੂੰ ਪਿਆਰ ਕਿਹਾ ਕਰੋ, ਮੈਂ ਆਪਣੇ ਰੱਬ ਨੂੰ ਪਿਆਰ ਕਰਦਾ, ਮੇਰਾ ਰੱਬ। ਜਦੋਂ ਮੇਰਾ ਹੁੰਦਾ ਨਾ ਜੀ, ਮੇਰੀ ਮਾਂ, ਪਿਆਰ ਵੱਧਦਾ ਹੈ। ਰੱਬ ਵੀ ਮੇਰਾ ਹੈ, ਮੇਰਾ ਗੁਰੂ, ਮੇਰਾ ਰੱਬ। ਰੱਬ ਨੂੰ ਆਪਣਾ ਬਣਾਓ, ਰੱਬ ਬਗਾਨਾ ਨਹੀਂ, ਆਪਣੇ ਅੰਦਰ ਵਸਦਾ ਹੈ। ਘਟ ਘਟ ਅੰਦਰ ਵਸੇ ਨਿਰੰਕਾਰ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਕਹਿੰਦੇ ਨੇ ਦੁਨੀਆ ਦੇ ਹਰ ਇੱਕ ਕਣ ਕਣ ਵਿੱਚ ਉਸ ਰੱਬ ਦੀ ਵਾਸ ਹੈ, ਹਰ ਇੱਕ ਕਣ ਵਿੱਚ ਉਸ ਰੱਬ ਦਾ ਚਾਨਣ ਹੈ। ਅਸੀਂ ਉਸ ਚਾਨਣ ਨੂੰ ਫਰੋਲਣਾ ਹੈ। ਸ਼ੁਕਰੀਆ ਅਦਾ ਕਰਿਆ ਕਰੋ, ਰੱਬ ਨਾਲ ਮੁਸਕਰਾ ਮੁਸਕਰਾ ਕੇ ਗੱਲਾਂ ਕਰਿਆ ਕਰੋ, ਰੱਬ ਬਹੁਤ ਮਹਾਨ ਹੈ। ਉਸ ਤੋਂ ਬਾਅਦ ਲਿਖਦੇ ਨੇ ਜੀ, ਹੁਕਮੀ ਉੱਤਮ ਨੀਚ। ਕਹਿੰਦੇ ਨੇ ਇਸ ਦੁਨੀਆ ਵਿੱਚ ਕੋਈ ਉੱਤਮ ਬਣਦਾ ਨਾ ਜੀ, ਬਹੁਤ ਚੰਗਾ ਬਣ ਜਾਂਦਾ ਹੈ, ਜਾਂ ਕੋਈ ਮਾੜਾ ਬਣਦਾ ਹੈ, ਇਹ ਸਭ ਰੱਬ ਦੇ ਹੁਕਮ ਵਿੱਚ ਚੱਲ ਰਿਹਾ। ਅਗਰ ਇੱਕ ਚੰਗ-, ਇੱਕ ਬੰਦੇ ਦਾ ਨੁਕਸਾਨ ਹੋ ਰਿਹਾ ਹੈ, ਦੂਸਰੇ ਦਾ ਫਾਇਦਾ, ਇੱਕ ਦਾ ਫਾਇਦਾ, ਦੂਸਰੇ ਦਾ ਨੁਕਸਾਨ, ਇਹ ਸਭ ਰੱਬ ਦੇ ਹੁਕਮ ਵਿੱਚ ਚੱਲ ਰਿਹਾ। ਇੱਕ ਬੰਦਾ ਸੋਚਦਾ ਜੀ ਅੱਜ ਬਾਰਿਸ਼ ਆ ਜਾਏ ਤੇ ਮੇਰੇ ਖੇਤਾਂ ਨੂੰ ਪਾਣੀ ਲੱਗ ਜਾਏ। ਇੱਕ ਸੋਚਦਾ ਵੀ ਕੱਲ ਮੇਰੇ ਘਰ ਵਿੱਚ ਕੋਈ ਪ੍ਰੋਗਰਾਮ ਹੈ, ਅਗਰ ਬਾਰਿਸ਼ ਆ ਜਾਏ ਤੇ ਮੇਰਾ ਪ੍ਰੋਗਰਾਮ ਖਤਮ ਹੋ ਜਾਏ। ਰੱਬ ਦਾ ਸਿਸਟਮ ਹੈ, ਹਰ ਇੱਕ ਚੀਜ਼ ਰੱਬ ਦੇ ਸਿਸਟਮ ਨਾਲ, ਰੱਬ ਦੀ ਰਜ਼ਾ ਨਾਲ ਚੱਲ ਰਹੀ ਹੈ, ਰੱਬ ਦੇ ਹੁਕਮ ਨਾਲ ਚੱਲ ਰਹੀ ਹੈ। ਹੁਕਮੀ ਉੱਤਮ ਨੀਚ ਕਹਿੰਦੇ ਨੇ ਅਗਰ ਤੁਸੀਂ ਆਪਣੇ ਚੰਗੇ ਕਰਮਾਂ ਦੇ ਨਾਲ ਉੱਤਮ ਬਣਦੇ ਹੋ, ਅਗਰ ਤੁਹਾਡਾ ਬਹੁਤ ਵੱਡਾ ਨਾਮ ਹੋ ਜਾਂਦਾ ਹੈ, ਉੱਤਮ ਬਣਦੇ ਹੋ, ਤੇ ਉਹ ਰੱਬ ਦੀ ਰਜ਼ਾ ਹੈ, ਤੁਹਾਡੇ ਕਰਮ ਨੇ ਤੇ ਰੱਬ ਦਾ ਹੁਕਮ ਹੈ। ਪਰ ਅਗਰ ਤੁਸੀਂ ਆਪਣੇ ਮਾੜੇ ਕਰਮਾਂ ਕਰਕੇ ਮਾੜੇ ਵੀ ਬਣ ਜਾਂਦੇ ਹੋ, ਤੇ ਇੱਕ ਚੀਜ਼ ਨੂੰ ਯਾਦ ਰੱਖੋ, ਉਹ ਵੀ ਰੱਬ ਦਾ ਹੁਕਮ ਹੈ। ਮਾੜੇ ਸਮੇਂ ਤੋਂ ਉੱਠ ਕੇ ਚੰਗਾ ਬਣਿਆ ਜਾ ਸਕਦਾ ਹੈ।
ਸਿੱਖ ਪੰਥ ਹੈ ਨਾ ਜੀ, ਖਾਲਸਾ ਪੰਥ, ਨੀਵਿਆਂ ਨੂੰ ਚੁੱਕ ਕੇ ਉੱਚਾ ਥਾਂ ਤੇ ਬਿਠਾਉਂਦਾ ਹੈ, ਨੀਵਿਆਂ ਨੂੰ ਉੱਚਾ ਬਣਾਉਂਦਾ ਹੈ। ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਵਿਆਂ ਤੋਂ ਉੱਚਾ ਬਣਾਉਂਦਾ ਹੈ। ਕੋਈ ਆਪਣੇ ਕਰਮਾਂ ਕਰਕੇ ਮਾੜਾ ਨਹੀਂ। ਅਸੀਂ ਆਮ ਸੋਚਦੇ ਨੇ ਮੇਰੇ ਕਰਮ ਮਾੜੇ, ਮੈਂ ਤਾਂ ਜੀ ਨਸ਼ੇ ਕਰਦਾ। ਦੁਨੀਆ ਦੀ ਹਰ ਇੱਕ ਚੀਜ਼ ਉਸ ਰੱਬ ਦੀ ਰਜ਼ਾ ਵਿੱਚ ਚੱਲ ਰਹੀ ਹੈ। ਅਸੀਂ ਚੰਗੇ ਕਰਮ ਕਰਕੇ ਚੰਗੇ ਬਣ ਸਕਦੇ ਹਾਂ, ਚੰਗਿਆਈਆਂ ਪ੍ਰਾਪਤ ਕਰ ਸਕਦੇ ਹਾਂ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਏ। ਕਹਿੰਦੇ ਨੇ ਇਸ ਦੁਨੀਆ ਵਿੱਚ ਕੋਈ ਵੀ ਦੁੱਖ ਸੁੱਖ ਸਾਨੂੰ ਮਿਲ ਰਿਹਾ ਹੈ, ਉਹ ਰੱਬ ਦੀ ਰਜ਼ਾ ਵਿੱਚ ਹੈ। ਦੁੱਖ ਹੈ ਨਾ ਜ਼ਿੰਦਗੀ ਵਿੱਚ, ਕੁਛ ਦੁੱਖ ਹੈ ਹੀ ਨਹੀਂ। ਸਭ ਤੋਂ ਪਹਿਲੇ ਇਹ ਸੋਚਣ ਦੀ ਅਵਸਥਾ ਚਾਹੀਦੀ। ਦੁਨੀਆ ਵਿੱਚ ਕੁਛ ਮਾੜਾ ਨਹੀਂ, ਕੁਛ ਨੀਚ ਨਹੀਂ, ਕੁਛ ਦੁੱਖ ਨਹੀਂ। ਦੁਨੀਆ ਵਿੱਚ ਜੋ ਵੀ ਹੋ ਰਿਹਾ ਹੈ ਉਹ ਸੁੱਖ ਹੀ ਸੁੱਖ ਹੈ। ਹਰ ਇੱਕ ਚੀਜ਼ ਸੁੱਖ ਹੈ, ਰੱਬ ਦੀ ਰਜ਼ਾ ਹੈ। ਰੱਬ ਕਦੀ ਮਾੜਾ ਨਹੀਂ ਸੋਚਦਾ। ਤੁਸੀਂ ਰੱਬ ਨੂੰ ਜਿੰਨੀਆਂ ਮਰਜ਼ੀਆਂ ਗਾਲਾਂ ਕੱਢੀਏ, ਅਸੀਂ ਰੱਬ ਨਾਲ ਨਾਰਾਜ਼ ਹੋਈਏ, ਕੋਈ ਰੱਬ ਨੂੰ ਮੰਨੇ ਭਾਵੇਂ ਨਾ ਮੰਨੇ, ਜੋ ਲੋਕ ਰੱਬ ਨੂੰ ਨਹੀਂ ਵੀ ਮੰਨਦੇ, ਰੱਬ ਉਹਨਾਂ ਨੂੰ ਵੀ ਆਕਸੀਜਨ ਦਿੰਦਾ ਹੈ, ਰੱਬ ਉਹਨਾਂ ਵਾਸਤੇ ਵੀ ਬਾਰਿਸ਼ ਕਰਦਾ ਹੈ, ਉਹਨਾਂ ਨਾਲ ਵਿਤਕਰਾ ਨਹੀਂ। ਰੱਬ ਹਰ ਇੱਕ ਬੰਦੇ ਨਾਲ ਪਿਆਰ ਕਰ ਰਿਹਾ। ਰੱਬ ਤੁਹਾਨੂੰ ਸੁੱਖ ਦੁੱਖ ਜੋ ਵੀ ਤੁਹਾਨੂੰ ਮਿਲ ਰਿਹਾ ਹੈ, ਉਹ ਰੱਬ ਦੀ ਰਜ਼ਾ ਨਾਲ ਹੈ। ਸਾਡੀ ਐਸੀ ਅਵਸਥਾ ਹੋਣੀ ਚਾਹੀਦੀ ਹੈ, ਦੁਖੀ ਗਮੀ, ਨਫਾ ਨੁਕਸਾਨ, ਜੀਵਨ ਅਤੇ ਮਰਨ ਨੂੰ ਅਸੀਂ ਇੱਕ ਬਰਾਬਰ ਕਰਕੇ ਜਾਣੇ। ਅਗਰ ਸੁੱਖ ਮਿਲ ਰਿਹਾ ਹੈ ਤਾਂ ਵੀ ਰੱਬ ਦਾ ਸ਼ੁਕਰ ਹੈ, ਅਗਰ ਜ਼ਿੰਦਗੀ ਵਿੱਚ ਕਠਿਨ ਸਮਾਂ ਹੈ, ਦੁੱਖ ਮਿਲ ਰਿਹਾ ਹੈ, ਤਾਂ ਵੀ ਰੱਬ ਦਾ ਸ਼ੁਕਰ ਕਰਕੇ ਉਸ ਦੁੱਖ ਨੂੰ ਸੁੱਖ ਵਿੱਚ ਬਦਲਿਆ ਜਾ ਸਕਦਾ ਹੈ। ਗੱਲ ਉਹੀ, ਗੁਰੂ ਸਾਹਿਬ ਤੱਤੀ ਤਵੀ ਉੱਤੇ ਬੈਠੇ ਨੇ ਤੇ ਕਹਿ ਰਹੇ ਨੇ ਤੇਰਾ ਭਾਣਾ ਮੀਠਾ ਲਾਗੇ। ਦੁੱਖ ਹੈ ਪਰ ਉਹਨਾਂ ਨੂੰ ਸੁੱਖ ਲੱਗ ਰਿਹਾ। ਬਾਬਾ ਦੀਪ ਸਿੰਘ ਤਲੀ ਉੱਤੇ ਸੀਸ ਨੂੰ ਰੱਖ ਕੇ ਜੰਗੇ ਮੈਦਾਨ ਵਿੱਚ ਲੜ ਰਹੇ ਨੇ, ਦੁਨੀਆ ਨੂੰ ਦੁੱਖ ਵੇਖ ਰਿਹਾ ਹੈ, ਮੇਰਾ ਬਾਬਾ ਦੀਪ ਸਿੰਘ ਨੂੰ ਸੁੱਖ ਵੇਖ ਰਿਹਾ। ਕਮਾਈ ਬੋਲਦੀ ਹੈ ਜੀ ਬਾਬਾ ਦੀਪ ਸਿੰਘ। ਤੁਸੀਂ ਜਾ ਕੇ ਵੇਖੋ, ਉੱਥੇ ਲੱਖਾਂ ਦੀ ਦੁਨੀਆ ਬਾਬਾ ਦੀਪ ਸਿੰਘ ਦੇ ਨਾਮ ਤੇ ਇਕੱਠੀ ਹੁੰਦੀ ਹੈ। ਇਹ ਬਾਬਾ ਦੀਪ ਸਿੰਘ ਦੀ ਕਮਾਈ ਹੈ, ਉਹਨਾਂ ਦਾ ਆਪਣਾ ਤੁਸੀਂ ਕਹਿ ਸਕਦੇ ਹੋ ਅਭਿਆਸ ਹੈ। ਅਸੀਂ ਸਭ ਗੁਰੂ ਵਰਗੇ ਬਣਨਾ ਹੈ, ਅਸੀਂ ਆਪ ਬਾਬਾ ਦੀਪ ਸਿੰਘ ਵਰਗੇ ਬਣਨਾ ਹੈ। ਸਾਨੂੰ ਸਿੱਖ ਚਾਹੀਦੇ ਨੇ ਬਾਬਾ ਦੀਪ ਸਿੰਘ ਵਰਗੇ, ਭਾਈ ਮਣੀ ਸਿੰਘ ਵਰਗੇ, ਬਾਬਾ ਬੁੱਢਾ ਜੀ ਵਰਗੇ ਬ੍ਰਹਮ ਗਿਆਨੀ ਸਾਨੂੰ ਚਾਹੀਦੇ ਨੇ। ਸਾਨੂੰ ਜੀਵਨ ਵਿੱਚ ਗੁਰੂ ਨੂੰ ਲਾਗੂ ਕਰਨਾ ਪੈਣਾ ਹੈ। ਆਪਾਂ ਗੁਰੂ ਨੂੰ ਮੰਨਦੇ ਹਾਂ, ਗੁਰੂ ਦੀਆਂ ਮੰਨਣੀਆਂ ਪੈਣੀਆਂ ਨੇ। ਵਿਚਾਰਾਂ ਬਹੁਤ ਨੇ ਗੁਰੂ ਸਾਹਿਬ ਦੀ, ਜਿੰਨੀ ਵਿਚਾਰ ਕੀਤੀ ਜਾਏ ਉਨੀ ਘੱਟ ਹੈ। ਜਨਮਾਂ ਦੇ ਜਨਮ ਖਤਮ ਹੋ ਜਾਣ, ਇਸ ਗੁਰੂ ਦੀ ਪ੍ਰਸ਼ੰਸਾ ਨਹੀਂ ਜੀ ਕੀਤੀ ਜਾ ਸਕਦੀ। ਇਹਦੀ ਪ੍ਰਸ਼ੰਸਾ ਖਤਮ ਨਹੀਂ ਹੋਏਗੀ। ਜਨਮਾਂ ਦੇ ਜਨਮ ਮੁੱਕ ਜਾਣਗੇ, ਇਸ ਗੁਰੂ ਦੀ ਵਿਆਖਿਆ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇੱਕ ਇੱਕ ਅੱਖਰ ਵਿੱਚ ਦੁਨੀਆ ਖੰਡਾਂ ਬ੍ਰਹਮੰਡਾਂ ਦਾ ਗਿਆਨ ਗੁਰੂ ਸਾਹਿਬ ਨੇ ਸਮਾਇਆ ਹੈ। ਸਮਾਂ ਘੱਟ ਹੈ, ਸੋ ਐਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ ਵਿਚਾਰਾਂ ਆਪਾਂ ਅਗਲੇ ਹਫਤੇ ਕਰਾਂਗੇ। ਸੋ ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਹੱਥ ਜੋੜ ਕੇ ਮਾਫੀ ਦਾ ਜਾਚਕ ਹੈ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।